On air ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਵਰਸ਼ਾ।
ਐਕਚੁਅਲੀ ਇੱਥੇ ਗਈ ਅੱਗ ਤੇਲ ਦੀ, ਓਕੇ, ਉੱਪਰ ਤੱਕ ਅੱਗ ਪਹੁੰਚੀ ਹੋਈ ਸੀ। ਫਿਰ ਚਲੋ ਮਹਾਰਾਜ ਦੀ ਕਿਰਪਾ ਨਾਲ ਕਿਥੋਂ ਕੰਟਰੋਲ ਹੋ ਗਿਆ। ਇੰਨਾ ਜਾਨੀ ਕੋਈ ਨੁਕਸਾਨ ਨਹੀਂ ਗਾ, ਮਾਲੀ ਨੁਕਸਾਨ ਥੋੜ੍ਹਾ ਜਿਹਾ ਹੈਗਾ ਉਹਨਾਂ ਦਾ, ਠੀਕ ਹੈ ਜੀ।
ਕਾਰਨ ਦੀ ਕੁਝ ਪੁਸ਼ਟੀ ਹੋਈ ਹੈ?
ਕਾਰਨ ਐਕਚੁਅਲੀ ਅਜੇ ਤੱਕ ਦੱਸਿਆ ਨਹੀਂ ਉਹਨਾਂ ਨੇ। ਅਸੀਂ ਮੌਕੇ 'ਤੇ ਜੇ ਪਾਣੀ ਲਾ ਕੇ ਹਟੇ ਆ, ਠੀਕ ਹੈ ਜੀ। ਇਹ ਪੰਜ ਛੇ ਗੱਡੀਆਂ ਆ ਚੁੱਕੀਆਂ ਹੈਗੀਆਂ ਜਿਹੜੀਆਂ ਮੌਕਾ ਸੰਭਾਲ ਰਹੀ ਹੈ ਇਸ ਵੇਲੇ।
ਫੈਕਟਰੀ ਕਿਸ ਚੀਜ਼ ਦੀ ਹੈਗੀ ਸਰ?
ਫੈਕਟਰੀ ਕਹਿ ਰਹੀ ਜੀ, ਕੱਪੜੇ ਦੀ ਫੈਕਟਰੀ ਹੈ ਜੀ।
ਹੂੰ ਹੂੰ ਠੀਕ ਹੈ।
ਇਹ ਜੀ ਇੱਥੇ ਅਬੀਚਲ ਕੱਪੜੇ ਦੀ ਫੈਕਟਰੀ ਹੈ ਵੇਰਕਾ ਮਿਲਕ ਪਲਾਂਟ ਦੇ ਨਾਲ।
ਓਕੇ।
ਅਚਾਨਕ ਕਿਤੇ ਕੋਈ ਟੈਕਨੀਕਲ ਫਾਲਟ ਪਿਆ, ਜਿਹਦੇ ਕਰਕੇ ਇਹਨਾਂ ਦੇ ਜਿਹੜਾ ਆਇਲ ਬੋਇਲਰ ਹੈ ਉਹਨੂੰ ਅੱਗ ਲੱਗ ਗਈ ਤੇ ਮੌਕੇ ਤੇ ਜਿਹੜੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆ ਗਈਆਂ ਸੀਗੀਆਂ ਤੇ ਕੰਟਰੋਲ ਕਰ ਲਿਆ ਗਿਆ, ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ।
ਓਕੇ। ਕੋਈ ਅਦਰ ਮਾਲੀ ਕੋਈ ਨੁਕਸਾਨ ਨਜ਼ਰ ਆਇਆ ਇਸ ਸਮੇਂ?
ਨਹੀਂ, ਮਾਲੀ ਹੋਇਆ, ਇਹ ਹੁਣ ਚੈੱਕ ਕਰਨਗੇ ਆਪਣੇ ਕੋਈ ਇਹਨਾਂ ਦਾ ਜਿਹੜਾ ਪਲਾਂਟ ਆ, ਉਹ ਤੋਂ ਪਤਾ ਲੱਗੇਗਾ।
ਹੂੰ। ਮਤਲਬ ਆਪਾਂ ਕਹਿ ਸਕਦੇ ਕੋਈ ਵੀ ਜਾਨੀ ਨੁਕਸਾਨ ਕਿਸੇ ਦਾ ਨਹੀਂ?
ਨਹੀਂ, ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਠੀਕ ਹੈ।
On
ਐਕਚੁਅਲੀ ਇੱਥੇ ਗਈ ਅੱਗ ਤੇਲ ਦੀ, ਓਕੇ, ਉੱਪਰ ਤੱਕ ਅੱਗ ਪਹੁੰਚੀ ਹੋਈ ਸੀ। ਫਿਰ ਚਲੋ ਮਹਾਰਾਜ ਦੀ ਕਿਰਪਾ ਨਾਲ ਕਿਥੋਂ ਕੰਟਰੋਲ ਹੋ ਗਿਆ। ਇੰਨਾ ਜਾਨੀ ਕੋਈ ਨੁਕਸਾਨ ਨਹੀਂ ਗਾ, ਮਾਲੀ ਨੁਕਸਾਨ ਥੋੜ੍ਹਾ ਜਿਹਾ ਹੈਗਾ ਉਹਨਾਂ ਦਾ, ਠੀਕ ਹੈ ਜੀ।
ਕਾਰਨ ਦੀ ਕੁਝ ਪੁਸ਼ਟੀ ਹੋਈ ਹੈ?
ਕਾਰਨ ਐਕਚੁਅਲੀ ਅਜੇ ਤੱਕ ਦੱਸਿਆ ਨਹੀਂ ਉਹਨਾਂ ਨੇ। ਅਸੀਂ ਮੌਕੇ 'ਤੇ ਜੇ ਪਾਣੀ ਲਾ ਕੇ ਹਟੇ ਆ, ਠੀਕ ਹੈ ਜੀ। ਇਹ ਪੰਜ ਛੇ ਗੱਡੀਆਂ ਆ ਚੁੱਕੀਆਂ ਹੈਗੀਆਂ ਜਿਹੜੀਆਂ ਮੌਕਾ ਸੰਭਾਲ ਰਹੀ ਹੈ ਇਸ ਵੇਲੇ।
ਫੈਕਟਰੀ ਕਿਸ ਚੀਜ਼ ਦੀ ਹੈਗੀ ਸਰ?
ਫੈਕਟਰੀ ਕਹਿ ਰਹੀ ਜੀ, ਕੱਪੜੇ ਦੀ ਫੈਕਟਰੀ ਹੈ ਜੀ।
ਹੂੰ ਹੂੰ ਠੀਕ ਹੈ।
ਇਹ ਜੀ ਇੱਥੇ ਅਬੀਚਲ ਕੱਪੜੇ ਦੀ ਫੈਕਟਰੀ ਹੈ ਵੇਰਕਾ ਮਿਲਕ ਪਲਾਂਟ ਦੇ ਨਾਲ।
ਓਕੇ।
ਅਚਾਨਕ ਕਿਤੇ ਕੋਈ ਟੈਕਨੀਕਲ ਫਾਲਟ ਪਿਆ, ਜਿਹਦੇ ਕਰਕੇ ਇਹਨਾਂ ਦੇ ਜਿਹੜਾ ਆਇਲ ਬੋਇਲਰ ਹੈ ਉਹਨੂੰ ਅੱਗ ਲੱਗ ਗਈ ਤੇ ਮੌਕੇ ਤੇ ਜਿਹੜੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆ ਗਈਆਂ ਸੀਗੀਆਂ ਤੇ ਕੰਟਰੋਲ ਕਰ ਲਿਆ ਗਿਆ, ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ।
ਓਕੇ। ਕੋਈ ਅਦਰ ਮਾਲੀ ਕੋਈ ਨੁਕਸਾਨ ਨਜ਼ਰ ਆਇਆ ਇਸ ਸਮੇਂ?
ਨਹੀਂ, ਮਾਲੀ ਹੋਇਆ, ਇਹ ਹੁਣ ਚੈੱਕ ਕਰਨਗੇ ਆਪਣੇ ਕੋਈ ਇਹਨਾਂ ਦਾ ਜਿਹੜਾ ਪਲਾਂਟ ਆ, ਉਹ ਤੋਂ ਪਤਾ ਲੱਗੇਗਾ।
ਹੂੰ। ਮਤਲਬ ਆਪਾਂ ਕਹਿ ਸਕਦੇ ਕੋਈ ਵੀ ਜਾਨੀ ਨੁਕਸਾਨ ਕਿਸੇ ਦਾ ਨਹੀਂ?
ਨਹੀਂ, ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਠੀਕ ਹੈ।